ਆ ਉਹ ਬਾਗ ਆ ਬਾਬੇ ਭਾਈ ਸੰਗਰਾਮ ਜੀ ਦੇ ਅਸਥਾਨ ਤੇ, ਜਿਹੜਾ ਉਹਦੇ ਸੰਗਤਾਂ ਗੱਲਾਂ ਕਰਦੀਆਂ ਸੀ ਨਾ ਤੇ ਭੋਗ ਤੇ ਆਈਆਂ ਵੀ ਬਾਬਾ ਭਾਈ ਸੰਗਰਾਮ ਦੀ ਬਹੁਤ ਜਗ੍ਹਾ ਖੁੱਲੀ ਆ ਤੇ ਇੱਥੇ ਦਰਖਤ ਬਹੁਤ ਆ। ਇਹ ਬਹੁਤ ਦਰਖਤ ਆ ਇੱਥੇ। ਅੱਜ ਦੇਖ ਲਓ ਕਿੰਨੇ ਪੂਰਾ ਜੰਗਲ ਬਣਿਆ ਪਿਆ, ਝਿੜੀ ਬਣੀ ਪਈ ਆ ਤੇ ਛਾਂ ਬੜੀ ਆ, ਜਾਨਵਰ ਖੇਡਦੇ ਆ। ਅੰਬ ਲਾਏ ਇਹਦੇ ਵਿੱਚ ਘੱਟੋ ਘੱਟ ਚਾਲੀ ਪੰਜਾਹ ਬੂਟੇ ਅੰਬਾਂ ਦੇ। ਜਿੱਦੇ ਇਹ ਬਾਗ ਬਣ ਗਿਆ ਨਾ, ਬਾਗ ਬਣ ਗਿਆ ਅੰਬਾਂ ਦਾ ਤੇ ਅਮਰੂਦਾਂ ਦਾ ਤੇ ਜਾਮਣਾਂ ਦਾ, ਉਹਦੇ ਜਵਾਕ ਖਾਇਆ ਕਰਨਗੇ ਆ ਕੇ। ਜਿਹੜਾ ਉਹ ਖੂਹ ਬਣਾਇਆ, ਪਹਿਲਾਂ ਤਾਂ ਇੱਥੇ ਫੁਆਰਾ ਚੱਲਦਾ ਹੁੰਦਾ ਸੀ, ਹੁਣ ਇਹ ਪਾਣੀ ਦੇਣ ਵਾਸਤੇ ਇਹ 'ਚ ਭਰ ਲਈਦਾ ਪਾਣੀ, ਇਹਦੇ 'ਚੋਂ ਫਿਰ ਸਾਰੇ ਦਰਖਤਾਂ ਨੂੰ ਪੈਂਦਾ। ਉਹ ਚੀਜ਼ ਬਣਾਈ ਹੋਈ ਆ। ਆ ਸਾਰੇ ਦੇਖੋ ਜਿੰਨੇ ਵੀ ਦਰਖਤ ਆ ਸਾਰੇ ਕਿੰਨੇ ਸੋਹਣੇ ਲੱਗਦੇ ਆ, ਸੁੰਦਰ। ਬਾਬਾ ਭਾਈ ਸੰਗਰਾਮ ਦੀ ਜਗ੍ਹਾ ਤੇ ਐਵੇਂ ਨਹੀਂ ਦੁਨੀਆ ਪੂਜਦੀ, ਦੂਰੋਂ ਦੂਰੋਂ ਆ ਕੇ ਬਾਬਾ ਭਾਈ ਸੰਗਰਾਮ ਦਾ ਨਾਮ ਜਪਦੇ ਵੀ ਬਾਬਾ ਜੀ ਤੇਰਾ ਧੰਨ ਆ ਤੇਰਾ ਦਰਬਾਰ, ਤੇਰਾ ਧੰਨ ਆ ਦਰਬਾਰ। ਜਿਹੜੀਆਂ ਮਰਜ਼ੀ ਇੱਥੇ ਸੁੱਖਾਂ ਸੁੱਖ ਲਓ, ਉਹੀ ਪੂਰੀਆਂ ਹੁੰਦੀਆਂ ਸਾਧ ਸੰਗਤ ਇੱਥੇ।